ਜੱਸ।
ਹਾਂਜੀ ਮੰਮੀ।
ਪੁੱਤ, ਤੂੰ ਸੂਟ ਬਦਲ ਲਿਆ ਵਾ?
ਮੰਮੀ, ਮੈਂ ਚਾਹ ਬਣਾਉਣ ਡਈ ਸੀਗੀ, ਉਹ ਚਾਹ ਸਾਰੀ ਰੁੜ ਗਈ ਸੂਟ ਦੇ ਉੱਤੇ।
ਹਾਏ ਹਾਏ, ਮੈਂ ਕਿਤੇ ਸੜੀ ਤੇ ਨਹੀਂ ਗਈ?
ਨਹੀਂ ਨਹੀਂ, ਓਦਾਂ ਬਚ ਗਈ, ਇੱਥੇ ਅੱਗੇ ਜੇ ਡੁੱਲੀ ਸੀਗੀ, ਫਿਰ ਮੈਂ ਚੇਂਜ ਕਰ ਲਿਆ ਸੂਟ।
ਮੈਂ ਤਾਂ ਕਹਿਣੀ ਚਾਹ ਬਣ ਗਈ ਹੋਣੀ, ਚੱਲ ਕਹਿੰਦੀ ਆ ਵੀ ਚਾਹ ਫੜਾ।
ਨਹੀਂ, ਹੁਣ ਮੈਂ ਦੁਬਾਰਾ ਰੱਖ ਕੇ ਆਈ ਹਾਂ, ਉਹ ਤਾਂ ਡੋਲੀ ਗਈ ਸਾਰੀ ਮੇਰੇ ਹਾਂਜੀ।
ਅੱਛਾ, ਫੇਰ ਧਰੀ ਆ? ਇੱਥੇ ਬਹਿ ਮੇਰੀ ਧੀ।
ਹਾਂਜੀ।
ਹਾਏ ਹਾਏ, ਤੇਰੀ ਮੰਮੀ ਤੇ ਕਿਤੇ ਬੋਲਣ ਲੱਗੀ ਲਿਹਾਜ਼ ਨਹੀਂ ਕਰਦੀ ਮਾਸਾ ਵੀ। ਵੇਖ ਲਾ, ਇੱਕ ਵਾਰੀ ਨਹੀਂ ਸੋਚਿਆ ਵੀ ਮੈਂ ਆਪਣੇ ਕੁੜਮਾਂ ਦੇ ਘਰ ਆਈ ਆ, ਹੈਂ। ਜਿੱਦਾਂ ਮਰਜ਼ੀ ਆ ਪੁੱਤ, ਥੋੜਾ ਬਹੁਤਾ ਜਦੋਂ ਜਾਈਏ ਨਾ ਕਿਤੇ, ਥੋੜਾ ਬਹੁਤਾ ਵੇਖ ਕੇ ਬੋਲਣਾ ਚਾਹੀਦਾ, ਮੈਂ ਕਿੱਦਾਂ ਬੋਲਣ ਡਈ ਆ।
ਮੰਮੀ, ਉਹ ਤਾਂ ਹੈ, ਹੁਣ ਉਹਨਾਂ ਨੂੰ ਹੈ ਨੀ ਗਾ ਨਾ ਇੰਨਾ ਪਤਾ।
ਮੈਂ ਤਾਂ ਪੁੱਤ ਇਹ ਸੋਚਦੀ ਆ ਕਿ ਤੂੰ ਇੰਨਾ ਟਾਈਮ ਉੱਥੇ ਕਿੱਦਾਂ ਕੱਢਤਾ ਵਾ।
ਮੰਮੀ, ਮੈਂ ਤਾਂ ਕੱਢ ਲਿਆ ਵਾ, ਪਰ ਹੁਣ ਨਵ ਦਾ ਘਰ ਤਾਂ ਨਾ ਖਰਾਬ ਕਰਨ। ਹੁਣ ਵੀ ਵੇਖ ਲਓ ਕਿੱਦਾਂ ਬੋਲਣ ਡਏ ਆਣ ਕੇ। ਮੈਂ ਤਾਂ ਇਸੇ ਗੱਲੋਂ ਕਹਿੰਦੀ ਕਿ ਰਹਿਣ ਦਿਓ ਇਹਨਾਂ ਨੂੰ ਸੱਦਣ ਨੂੰ, ਉਹਨਾਂ ਨੇ ਆਣ ਕੇ ਆਪਣੀ ਗਲਤੀ ਥੋੜੀ ਮੰਨਣੀ ਹੈ।
ਸਹੀ ਆ, ਭਾਜੀ ਵਿਚਾਰੇ ਕਿੰਨਾ ਡੇ ਮਨਾ ਕਰਨ ਵੀ ਨਾ ਬੋਲ, ਨਾ ਬੋਲ। ਮੈਨੂੰ ਸਗੋਂ ਸ਼ਰਮ ਆਉਂਦੀ ਭਾਜੀ ਕੋਲ, ਹੈਂ। ਤੇ ਪਰ ਉਹ ਤੇ ਕੋਈ ਕਸਰ ਛੱਡੀ ਨਹੀਂ। ਤੇ ਜੇ ਹੁਣ ਨਵ ਵੀ ਆ ਗਈ ਨਾ ਇੱਥੇ, ਤੇ ਮੈਨੂੰ ਤਾਂ ਲੱਗਦਾ ਤਮਾਸ਼ਾ ਲੱਗ ਜੂਗਾ। ਤੇ ਸਾਡੇ ਤੇ ਆਂਢ ਗੁਆਂਢ ਲੋਕੀ ਅੱਗੇ ਤਾਂ ਉਹ ਵੇਖਦੇ ਆ, ਪਤਾ ਵਾ ਨਾ ਵੀ ਇਹਨਾਂ ਦੀ ਕਦੀ ਘਰ ਦੀ ਗੱਲ ਨਹੀਂ ਸੁਣੀ, ਤੇ ਲੋਕੀ ਤਾਂ ਸੁਣਨ ਨੂੰ ਬੇਤਾਬ ਹੋਣੇ ਵੀ ਹੁਣ ਨਹੁੰਆਂ ਆਈਆਂ ਦੋ ਦੋ, ਹੁਣ ਹੀ ਕੋਈ ਨਾ ਕੋਈ ਗੱਲ ਨਿਕਲੂਗੀ ਇਹਦੀ।
ਉਹੀ ਤਾਂ ਗੱਲ ਵਾ, ਮੈਂ ਉਹੀ ਤਾਂ ਸੋਚਣ ਡਈ ਆ ਵੀ ਜੇ ਨਵ ਆ ਗਈ ਤੇ ਨਵ ਨੇ ਵੀ ਕਿੰਨਾ ਬੋਲਣਾ ਵਾ, ਉਹਨੂੰ ਤਾਂ ਸਗੋਂ ਓਦਾਂ ਚੜ ਮੱਚ ਜਾਣੀ ਵੀ ਹੁਣ ਮੇਰੀ ਮੰਮੀ ਆਈ।
ਆਹੋ, ਉਹਨੂੰ ਕਿਹੜੀ ਬੋਲਣ ਦੀ ਅਕਲ ਵਾ। ਮੈਂ ਤੇ ਇਹ ਸੋਚਿਆ ਸੀਗਾ ਵੀ ਚੱਲ ਮਾਂ ਪਿਓ ਨੂੰ ਸੱਦੂੰਗੀ ਤੇ ਮਾਂ ਕੋਈ ਅਕਲ ਦੇ ਕੇ ਜਾਊਗੀ, ਪਰ ਮਾਂ ਤੇ ਆਪ ਸ਼ਹਿਵਾਂ ਦੇਣ ਵਾਲੀ, ਮਾਂ ਨੇ ਅਕਲ ਕਿੱਥੋਂ ਦੇਣੀ ਆ, ਹੈਂ? ਇਹਨੇ ਨੀ ਨਵ ਦਾ ਘਰ ਵਸਣ ਦੇਣਾ ਮੈਨੂੰ ਜਿੱਥੇ ਤੱਕ ਲੱਗਦਾ ਵਾ। ਜੇ ਨਵ ਆਪਣੀ ਸੋਚ ਨਾਲ ਚੱਲੂਗੀ ਨਾ, ਆਪਣੀ ਸਮਝ ਦੇ ਨਾਲ, ਤੇ ਫੇਰ ਠੀਕ ਆ, ਤੇ ਜੇ ਆਪਣੀ ਮਾਂ ਦੀ ਸੋਚ ਨਾਲ ਚੱਲੀ ਨਾ, ਉਹਦਾ ਘਰ ਨਹੀਂ ਵਸਣਾ ਪੁੱਤ।
ਉਹੀ ਤਾਂ ਗੱਲ ਹੈ ਮੰਮੀ, ਪਰ ਮੈਂ ਤੁਹਾਨੂੰ ਹੁਣ ਇੱਕ ਗੱਲ ਕਵਾਂ, ਜੇ ਤੁਸੀਂ ਮੇਰੀ ਗੱਲ ਮੰਨ ਲਓਗੇ ਨਾ, ਤੇ ਮੈਂ ਤੁਹਾਨੂੰ ਕਹਿਣਾ ਹੈਗਾ ਕਿ ਤੁਸੀਂ ਇਦਾਂ ਕਰੋ ਕਿ ਨਾ ਭਾਜੀ ਨੂੰ ਕਹੋ ਕਿ ਨਵ ਨੂੰ ਲੈ ਕੇ ਨਾ ਆਵੇ ਇੱਥੇ, ਨਹੀਂ ਤਾਂ ਉਹਨੇ ਇੱਥੇ ਆ ਗਈ ਨਾ, ਉਹਨੇ ਤੇ ਵੇਖ ਲੈਣਾ ਕਿ ਮੰਮੀ ਆ ਗਈ ਆ ਇੱਥੇ, ਤੇ ਮੰਮੀ ਨੇ ਵੀ ਬੋਲਣਾ ਵਾ ਤੇ ਉਹਨੇ ਸਗੋਂ ਵੱਧ ਬੋਲਣਾ ਵਾ, ਐਵੇਂ ਗੱਲ ਵੱਧ ਜਾਣੀ ਹੈ।
ਪੁੱਤ ਵੇਖ, ਜੇ ਹੁਣ ਮੈਂ ਮਨਾ ਕਰਾਂ ਨਾ, ਤੇ ਫਿਰ ਇਹਨਾਂ ਨੇ ਕਹਿਣਾ ਵਾ ਵੀ ਡਰ ਗਈ ਆ, ਪਹਿਲਾਂ ਸੱਦ ਲਿਆ ਇੱਥੇ ਤੇ ਹੁਣ ਡਰ ਗਈ ਆ, ਹਨਾ। ਤੇ ਤੈਨੂੰ ਤਾਂ ਪਤਾ ਹੈ ਹੀ ਆ ਵੀ ਮੈਂ ਤਾਂ ਸਗੋਂ ਆਪ ਫੋਨ ਕਰਕੇ ਸੱਦਿਆ ਵਾ, ਮੈਂ ਤਾਂ ਸਗੋਂ ਆਪ ਸਾਹਮਣੇ ਬਿਠਾ ਕੇ ਕਰਤੂਤਾਂ ਦੱਸਣੀਆਂ ਇਹਦੀਆਂ ਵੀ ਇਹ ਕੀ ਕੀ ਬੋਲਦੀ, ਇਹਨੂੰ ਬੋਲਣ ਦੀ ਅਕਲ ਨਹੀਂ ਹੈਗੀ ਮਾਸਾ ਵੀ।
ਕੋਈ ਨਹੀਂ, ਆਪਾਂ ਦੱਸਣਾ ਹੀ ਹੈਗਾ ਨਾ, ਆਪਾਂ ਉਹਨਾਂ ਦੇ ਕੰਨਾਂ 'ਚ ਪਾਤੀ ਆ ਗੱਲ, ਹੁਣ ਆਪੇ ਕੋਈ ਨਹੀਂ ਡੈਡੀ ਸਮਝਾ ਦੇਣਗੇ ਜਾ ਕੇ। ਨਾਲੇ ਮੈਨੂੰ ਤੇ ਇਹ ਹੋਣ ਡਿਆ ਵੀ ਡੈਡੀ ਨੂੰ ਕਿੰਨੀ ਸ਼ਰਮ ਆਉਣ ਡਈ ਹੋਊਗੀ, ਉਹ ਕਿੱਦਾਂ ਬੈਠੇ ਇੱਥੇ ਸ਼ਰਮ ਦੇ ਨਾਲ। ਤੇ ਕੋਈ
ਡੈਡੀ ਦੀ ਸ਼ਰਮ ਕਰਕੇ ਤੇ ਪੁੱਤ ਮੈਂ ਚੁੱਪ ਵਾਂ, ਇਸੇ ਕਰਕੇ ਮੈਂ ਚੁੱਪ ਕਰਕੇ ਉੱਠ ਕੇ ਤੇ ਇੱਧਰ ਆ ਗਈ ਆ ਵੀ ਚੱਲ ਮੈਂ ਚਾਹ ਪਾਣੀ ਵੇਖਣੀ ਆ।
ਹਾਂਜੀ।
ਪਰ ਤੇਰੀ ਮੰਮੀ ਨਹੀਂ ਉਹ ਲਿਹਾਜ਼ ਕਰਦੀ ਕਿਸੇ ਗੱਲ ਦਾ ਵੀ।
ਮੰਮੀ, ਉਹਨਾਂ ਨੇ ਨਹੀਂ ਕਰਨਾ ਹੈਗਾ, ਤੇ ਤੁਸੀਂ ਏਦਾਂ ਮੇਰੀ ਗੱਲ ਮੰਨ ਲਓ, ਉਹਨਾਂ ਨੂੰ ਤਾਂ ਮੈਂ ਕਹਿ ਨਹੀਂ ਸਕਦੀ, ਹੁਣ ਮੈਂ ਤੁਹਾਨੂੰ ਹੀ ਕਹਿ ਸਕਦੀ ਹਾਂ, ਤੁਸੀਂ ਮੰਨ ਲਓ ਮੇਰੀ ਗੱਲ। ਤੁਸੀਂ ਨਵ ਭਾਜੀ ਨੂੰ ਕਰ ਦਿਓ ਫੋਨ ਵੀ ਨਵ ਨੂੰ ਇੱਥੇ ਲੈ ਕੇ ਨਾ ਆਵੇ ਥੋੜਾ ਟਾਈਮ, ਜਦੋਂ ਚੱਲ ਜਾਣਗੇ ਫਿਰ ਆ ਜਾਣ, ਨਹੀਂ ਤਾਂ ਉਹ ਆ ਗਈ ਉਹਨੇ ਤਾਂ ਫਿਰ ਜ਼ਿਆਦਾ ਪਵਾੜਾ ਪਾ ਦੇਣਾ ਇੱਥੇ।
ਚੱਲ ਕੋਈ ਨਹੀਂ, ਇਹ ਨਾ ਕੁਛ ਮੰਗਣ ਡਈ ਪਿੰਦਰ ਕੋਲ। ਇਹਨੂੰ ਮੈਂ ਕਹਿੰਦੀ ਆ ਵੀ ਜੋ ਮੰਗਦੀ ਇਹਨੂੰ ਲੈ ਦੇ ਤੇ ਘੜੀ ਟਾਈਮ ਟੂਮ ਟਪਾ ਲਾ ਇੱਥੇ ਬਾਹਰ ਹੀ, ਠੀਕ ਵਾ ਨਾ? ਤੇ ਐਵੇਂ ਔਂਤਰਾ ਉਹ ਗੱਲ ਆ ਵੀ ਆ ਜਾਣਗੇ, ਤਮਾਸ਼ਾ ਲੱਗੂ ਸਾਡੇ ਘਰ ਵਾਧੂ ਦਾ।
ਉਹੀ ਤਾਂ ਗੱਲ ਹੈ, ਮੈਂ ਲੋਕਾਂ ਨੂੰ ਤਮਾਸ਼ਾ ਜ਼ਰੂਰ ਦਿਖਾਉਣਾ ਵਾ। ਕੋਈ ਨਹੀਂ, ਤੁਸੀਂ ਕਰ ਦਿਓ ਫੋਨ।
ਚੱਲ ਤੂੰ ਚਾਹ ਦਾ ਕਰ ਪ੍ਰਬੰਧ ਤੇ ਮੈਂ ਉਹਨੂੰ ਫੋਨ ਕਰ ਲਾਂ ਫਿਰ, ਆ ਨਾ ਜਾਵੇ ਕਿਤੇ।
ਹਾਂਜੀ, ਕਰ ਲਓ।
ਚੱਲ ਬਾਹਰ ਜਾ ਕੇ ਗੱਲ ਕਰਨੀ ਆ।
ਹੈਲੋ, ਪਿੰਦਰ ਪੁੱਤ, ਤੁਰੇ ਤੇ ਨਹੀਂ? ਅੱਛਾ ਅੱਛਾ, ਉੱਥੇ ਜੇ। ਮੇਰੀ ਗੱਲ ਸੁਣ ਮੇਰਾ ਪੁੱਤ, ਆ ਨਵ ਕੋਈ ਚੀਜ਼ ਮੰਗਦੀ ਸੀ ਨਾ? ਆਹੋ, ਲੈ ਦੇ ਇਹਨੂੰ, ਕੋਈ ਗੱਲ ਨਹੀਂ। ਉਹ ਨਹੀਂ ਪੁੱਤ, ਕਹਿਣਾ ਕੂਹਣਾ ਕੀ ਆ, ਤੇਰਾ ਸੱਸ ਸਹੁਰਾ ਆਏ ਈ ਓ। ਪੁੱਤ, ਸੱਦੇ ਤੇ ਮੈਂ ਸੀਗੇ, ਮੈਂ ਤੇ ਗੱਲਬਾਤ ਕਰਨ ਵਾਸਤੇ ਸੱਦੇ ਸੀਗੇ, ਠੀਕ ਆ ਨਾ? ਹੁਣ ਮੈਨੂੰ ਫਿਕਰ ਹੁੰਦੀ ਆ ਤੁਹਾਡੀ। ਆਹੋ, ਮੇਰਾ ਹੀ ਪਵਾੜਾ ਵਾ। ਤੂੰ ਨਾ ਆਪਣੀ ਜ਼ੁਬਾਨ ਜਰਾ ਕੁ ਸੰਭਾਲ ਕੇ ਬੋਲ, ਠੀਕ ਆ ਨਾ? ਬੋਲਣ ਦੀ ਅਕਲ ਭੁੱਲਦੀ ਜਾਂਦੀ ਹੁਣ ਤੈਨੂੰ। ਆਹੋ, ਤੇ ਮੈਂ ਨੀ ਗੀ ਚਾਹੁੰਦੀ ਵੀ ਸਾਡੇ ਘਰ ਦੀ ਕੋਈ ਗੱਲ ਬਾਹਰ ਸੁਣੇ, ਠੀਕ ਆ ਨਾ? ਆਹੋ, ਮੰਮੀ ਉਹਦੀ ਨੂੰ ਤਾਂ ਬੋਲਣ ਦਾ ਨਹੀਂ ਪਤਾ ਵੀ ਬੋਲਣਾ ਕਿੱਦਾਂ ਵਾ। ਮੈਂ ਤੇ ਸੋਚਿਆ ਸੀਗਾ ਵੀ ਚੱਲ ਕੁੜਮਾਂ ਦੇ ਘਰ ਆਣ ਕੇ ਕੋਈ ਲਿਹਾਜ਼ ਨਾਲ ਬੋਲਣਗੇ, ਕੋਈ ਆਰਾਮ ਨਾਲ ਬਹਿ ਕੇ ਗੱਲਬਾਤ ਕਰਨਗੇ, ਪਰ ਨਾ, ਉਹ ਤੇ ਨਵ ਨਾਲੋਂ ਵੀ ਜ਼ਿਆਦਾ ਵਾ। ਤੇ ਜੇ ਨਵ ਵੀ ਆ ਗਈ, ਫਿਰ ਮਾਵਾਂ ਧੀਆਂ ਕੀ ਪਤਾ ਕੀ ਜਲੂਸ ਕੱਢਣਾ ਸਾਡਾ ਇੱਥੇ। ਤੂੰ ਏਦਾਂ ਕਰ, ਇੱਥੇ ਰਹਿਣ ਦੇ ਇਹਨੂੰ, ਟਾਈਮ ਲੰਘ ਲੈਣ ਦੇ, ਮੈਂ ਫੋਨ ਕਰੂੰਗੀ ਤੇ ਫੇਰ ਆਵੀਂ। ਹਾਂ, ਤੂੰ ਗੱਲ ਨੂੰ ਸਮਝਿਆ ਕਰ ਪੁੱਤ, ਤੂੰ ਤਾਂ ਮੇਰਾ ਸਿਆਣਾ ਪੁੱਤ ਵਾ, ਠੀਕ ਆ ਨਾ? ਮਾਵਾਂ ਚੰਗਾ ਹੀ ਸੋਚਦੀਆਂ ਹੁੰਦੀਆਂ ਪੁੱਤਾਂ ਦਾ, ਮਾੜਾ ਨਹੀਂ ਸੋਚਦੀਆਂ, ਚੰਗਾ? ਆਹੋ, ਚੱਲ ਠੀਕ ਆ ਫਿਰ, ਮੈਂ ਫੋਨ ਕਰੂੰ ਤੇ ਫਿਰ ਤੁਰੀਂ ਹੁਣ। ਚੰਗਾ।
ਕੀ ਕਹਿਣ ਡਏ ਮੰਮੀ?
ਕਹਿਣਾ ਕੀ ਆ, ਇਹਦੀ ਵੀ ਜ਼ਬਾਨ ਲਮਕਣ ਡੈ ਪਈ ਆ ਕਿ ਇਹ ਵੀ ਗਾੜੀਓਂ ਮੈਨੂੰ ਆਂਹਦਾ, ਮੰਮੀ ਪੁਆੜੇ ਸਾਰੇ ਤੁਹਾਡੇ ਆ। ਫਿਰ ਮੈਂ ਕਿਹਾ ਬੋਲ ਜਰਾ ਤਮੀਜ਼ ਨਾਲ, ਠੀਕ ਆ ਨਾ? ਹੁਣ ਮੈਂ ਤੇ ਵਿੱਚੋਂ ਚਾਹੁੰਦੀ ਸੀਗੀ ਵੀ ਨਵ ਆਉਂਦੀ ਤੇ ਨਵ ਦੀਆਂ ਕਰਤੂਤਾਂ ਤੇਰੇ ਡੈਡੀ ਦੇ ਸਾਹਮਣੇ ਹੁੰਦੀਆਂ ਸਾਰੀਆਂ, ਵੀ ਕੀ ਕਰਦੀ ਐ, ਹੈਨਾ?
ਉਹੀ ਤੇ ਗੱਲ।
ਵੀ ਕਿੰਨੀਆਂ ਜ਼ਬਾਨਾਂ ਬੋਲਦੀ ਐ। ਪਰ ਹੁਣ ਕੀ ਕਰਨਾ?
ਹੁਣ ਕੀ ਕਹਿੰਦਾ, ਕੋਈ ਨਹੀਂ ਰੱਖ ਲੂੰਗਾ?
ਨਹੀਂ, ਹੁਣ ਤੇ ਰਹੂਗਾ ਉੱਥੇ ਹੀ। ਆਪੇ ਉਹਨੂੰ ਬਥੇਰਾ ਚੱਸ ਵਾ ਚੀਜ਼ਾਂ ਚੂਜ਼ਾਂ ਲੈਣ ਦਾ, ਖਾਣ ਪੀਣ ਦਾ, ਆਪੇ ਘੜੀ ਲੰਘ ਜਾਣੀ ਉੱਥੇ ਇਹਦੀ। ਮੈਂ ਕਿਹਾ ਜਦੋਂ ਫੋਨ ਕਰੂੰਗੀ ਤੇ ਫੇਰ ਆਵੀਂ, ਹੁਣ ਪਹਿਲਾਂ ਨਾ ਆਵੀਂ। ਠੀਕ ਕੀਤਾ ਨਾ ਮੈਂ ਹੁਣ?
ਹਾਂਜੀ, ਚਲੋ ਆ ਜਾਓ ਫਿਰ, ਚਾਹ ਬਣ ਗਈ।
ਚੱਲ ਚੱਲ। ਪੁੱਤ, ਪਾਉਣ ਡਈ?
ਹਾਂਜੀ, ਹਾਂਜੀ।
ਬਣ ਗਈ ਆ ਨਾ ਚਾਹ?
ਹਾਂਜੀ, ਹਾਂਜੀ, ਬਣ ਗਈ ਹੈ।
ਅੱਛਾ, ਅੱਛਾ, ਠੀਕ ਆ, ਠੀਕ ਆ।
ਤੁਸੀਂ ਬਹਿ ਜਾਣਾ ਸੀ ਲਾਗੇ, ਮੈਂ ਲੈ ਆਉਂਦੀ।
ਚੱਲ ਕੋਈ ਨਹੀਂ, ਬਹਿ ਕੇ ਮੈਂ ਕੀ ਕਰਨਾ ਵਾ, ਤੇਰੇ ਨਾਲ ਹੀ ਜਾਨੀ ਆਂ।
ਹੁਣ ਮੰਮੀ, ਮੇਰਾ ਬਿਲਕੁਲ ਦਿਲ ਨਹੀਂ ਕਰਨ ਡਿਆ ਕਿ ਚਾਹ ਵੀ ਪਿਲਾਓ। ਉਹ ਤਾਂ ਮੈਂ ਡੈਡੀ ਦੇ ਮੂੰਹ ਨੂੰ ਬਣਾਉਣ ਡਈ ਆ, ਮੰਮੀ ਨੂੰ ਤਾਂ ਬਿਲਕੁਲ ਅਕਲ ਹੈ ਨਹੀਂ ਨਾ ਬੋਲਣ ਦੀ।
ਚੱਲ ਪੁੱਤ, ਘੜੀ ਘੜੀ ਉਹ ਗੱਲ ਨਹੀਂ ਕਰੀਦੀ ਹੁੰਦੀ। ਪੁੱਤ ਕੋਈ ਨਹੀਂ, ਸੱਤ ਬਗਾਨਾ ਕੋਈ ਘਰ ਆ ਜਾਏ ਨਾ ਤੇ ਮੱਥੇ ਵੱਟ ਨਹੀਂ ਪਾਈਦਾ। ਚੱਲ ਲਿਆ ਮੇਰੀ ਧੀ ਚਾਹ ਨੂੰ, ਚੰਗਾ।
ਹਾਂਜੀ, ਹਾਂਜੀ, ਲੈ ਕੇ ਆਈ, ਤੁਸੀਂ ਬਹਿ ਜਾਓ।
ਜੱਸ ਪੁੱਤ, ਲੈ ਆ ਚਾਹ ਫਿਰ। ਲਿਆ, ਲਿਆ ਫਿਰ, ਟਾਈਮ ਬੜਾ ਹੋਣ ਡਿਆ ਵਾ।
ਲਓ ਭਾਜੀ।
ਫੜ ਜਾ। ਆਈ ਨਹੀਂ ਫਿਰ ਨਵ, ਆ ਜਾਏਗੀ?
ਭਾਜੀ, ਮੈਨੂੰ ਲੱਗਦਾ ਲੇਟ ਹੋ ਜਾਣਾ ਉਹਨਾਂ ਨੇ।
ਅੱਛਾ।
ਕੁਛ ਉਹਦਾ ਪੇਪਰ ਵੀ ਲੇਟ ਆ ਤੇ ਕੁਛ ਇੱਕ ਦੋ ਚੀਜ਼ ਲੈਣ ਵਾਲੀ ਸੀ ਉਹਦੀ।
ਅੱਛਾ।
ਤੇ ਲੇਟ ਹੋ ਹੀ ਜਾਣਾ ਤਕਰੀਬਨ ਉਹਨੇ।
ਤੇ ਤੁਸੀਂ ਫੋਨ ਉਸ ਹਿਸਾਬ ਨਾਲ ਲਾਉਣਾ ਨਾ ਜਦੋਂ ਕੁੜੀ ਘਰ ਹੁੰਦੀ।
ਮੈਂ ਤਾਂ ਸੋਚਿਆ ਸੀ ਭੈਣ ਜੀ ਆ ਜਾਣਾ ਵਾ, ਪਰ ਮੈਨੂੰ ਇਹ ਥੋੜ੍ਹੀ ਪਤਾ ਸੀਗਾ ਕਿ ਲੇਟ ਹੋ ਜਾਣਾ ਵਾ।
ਉਹ ਪੇਪਰ ਵੀ ਕਈ ਈਵਨਿੰਗ ਹੁੰਦੇ ਆ ਨਾ, ਲੇਟ ਹੋ ਜਾਂਦਾ ਵਾ। ਤੂੰ ਏਦਾਂ ਕਰ ਵੀ ਚਾਹ ਪੀ ਲਾ ਤੇ ਅਸੀਂ ਵੀ ਚੱਲੀਏ ਫਿਰ ਜਾ ਕੇ ਤੇ ਆਪਾਂ ਕੋਈ ਵੇਖੀਏ ਆਪਣਾ ਮੱਝਾਂ ਮੁੱਝਾਂ ਨੂੰ ਪੱਠੇ ਦੱਥੇ ਦਾ।
ਕੋਈ ਗੱਲ ਨਹੀਂ, ਧਾਰਾਂ ਲੇਟ ਮਾਸਾ ਨਿਕਲ ਜਾਣਗੀਆਂ, ਕੁੜੀ ਆਉਂਦੀ ਤੇ ਮਿਲ ਕੇ ਜਾਣਾ, ਏਦਾਂ ਨਹੀਂ ਮੈਂ ਜਾਣਾ ਹੈਗਾ।
ਉਹ ਮੈਂ ਨਾ ਜਾਂਦਿਆਂ ਵੀ ਟਾਈਮ ਲੱਗਣਾ ਵਾ, ਅੱਗੇ ਠੰਡ ਦੇ ਦਿਨ ਵਾ।
ਭਾਜੀ, ਹੁਣ ਤੇ 5 ਵਜੇ ਹਨੇਰਾ ਹੋਣ ਡੈ ਪੈਂਦਾ ਵਾ।
ਮੁੜ ਕੇ ਹਵਾ ਬੜੀ ਲੱਗਦੀ ਮੋਟਰਸਾਈਕਲ ਤੇ।
ਏਦਾਂ ਕਰੋ ਹਾਂ, ਕਿਸੇ ਆਂਢ ਗੁਆਂਢ ਨੂੰ ਕਹਿ ਦਿਓ ਕਿ ਅੱਜ ਦਾ ਦਿਨ ਸਾਡੀ ਮੱਝਾਂ ਦੀਆਂ ਧਾਰਾਂ ਕੱਢ ਦਿਓ। ਹੁਣ ਆਏ ਕਿਸੇ ਪਾਸੇ ਗੱਲ ਲਾ ਕੇ ਜਾਈਏ ਕਿ ਕੁੜੀ ਨੂੰ ਮਿਲ ਕੇ ਹੀ ਨਾ ਜਾਈਏ, ਕਿੱਦਾਂ
ਗੱਲ ਹੁਣ ਇੱਥੇ ਅਸੀਂ ਦੱਸ ਕਿਹੜੀ ਗੋਲੀ ਚਲਾ ਕੇ ਜਾਣੀ ਆ? ਕੌਣ ਹੁਣ ਧਾਰਾਂ ਕੱਢਦਾ ਇਸ ਜ਼ਮਾਨੇ 'ਚ ਕਿਸੇ ਦੀਆਂ? ਨਾਲੇ ਪੱਠੇ ਪਾਵਾਂਗੇ ਤੇ ਮੱਝਾਂ ਮਿਲਣਗੀਆਂ, ਉਹ ਗੱਲਾਂ ਕਰਨ ਡਈ ਆ। ਕੋਈ ਗੱਲ ਨਹੀਂ, ਭੈਣ ਜੀ ਹੋਣੀ ਸਿਆਣੇ ਆ। ਤੁਸੀਂ ਭੈਣ ਜੀ ਆਪਣੇ ਨਾ ਕੋਈ ਗੱਲਬਾਤ ਹੁੰਦੀ ਤਾਂ ਆਪਣੇ ਘਰ 'ਚ ਜਿਹੜਾ ਮਸਲਾ ਹੱਲ ਕਰ ਲਿਆ ਕਰੋ, ਸਾਡੇ ਨਾਲ ਨਾ ਗੱਲ ਕਰਿਆ ਕਰੋ। ਕੋਈ ਗੱਲ ਨਹੀਂ, ਏਦਾਂ ਫਿਰ ਗੱਲਾਂ ਵੱਧ ਜਾਂਦੀਆਂ ਵਾ।
ਮੇਰਾ ਨਹੀਂ ਜੀਅ ਕਰਦਾ ਕੁੜੀ ਤੋਂ ਬਗੈਰ ਜਾਣ ਨੂੰ, ਵੀ ਉਹਨੂੰ ਮੈਂ ਮਿਲ ਕੇ ਜਾਵਾਂ, ਮੈਨੂੰ ਵੀ ਪਤਾ ਲੱਗੇ।
ਉਹ ਕੋਈ ਨਹੀਂ, ਮਿਲ ਲਾਂਗੇ, ਉਹਨੂੰ ਕਹਾਂਗੇ ਉੱਥੇ ਆ ਜਾ, ਦੋਵੇਂ ਜੀਅ ਆ ਜਾਣਗੇ, ਏਡੀ ਕਿਹੜੀ ਗੱਲ ਆ। ਉਹਨੂੰ ਪੇਪਰ ਪੂਪਰ ਕਰ ਲੈਣ ਦੇ ਕੁੜੀ ਨੂੰ, ਕਿਉਂ ਉੱਥੇ ਟੈਨਸ਼ਨਾਂ ਪਾ ਕੇ ਉਹਦੀ ਪੜ੍ਹਾਈ ਲੱਗੀ ਖਰਾਬ ਕਰਨ।
ਕੋਈ ਗੱਲ ਨਹੀਂ ਭਾਜੀ, ਤੁਸੀਂ ਫਿਕਰ ਨਾ ਕਰਿਓ, ਮੈਂ ਆਪਣੇ ਤਰੀਕੇ ਨਾਲ ਆਪੇ ਸਮਝਾ ਲੂੰਗੀ।
ਕੋਈ ਨਹੀਂ ਡੈਡੀ ਜੀ, ਤੁਸੀਂ ਵੀ ਫਿਕਰ ਨਾ ਕਰੋ। ਕੋਈ ਨਹੀਂ, ਉਹਨੂੰ ਮੈਂ ਸਮਝਾਉਂਗੀ, ਕਿਤੇ ਨਹੀਂ ਬੋਲਦੀ ਹੁਣ। ਪਰ ਉਹ ਜ਼ਿਆਦਾ ਬੋਲੀ ਤਾਂ ਕਰਕੇ ਮੰਮੀ ਨੇ ਬੁਲਾਇਆ ਸੀ ਤੁਹਾਨੂੰ।
ਨੀ ਤੂੰ ਚੁੱਪ ਕਰਕੇ ਬਹਿ ਜਾ, ਤੂੰ ਮੇਰੀ ਕੁੜੀ ਨੂੰ ਕੀ ਸਮਝਾਉਣਾ? ਤੇਰੇ ਨਾਲੋਂ ਮੇਰੀ ਕੁੜੀ ਨੂੰ ਵੱਧ ਮੱਤ ਵਾ, ਬਹੁਤੀਆਂ ਮੱਤਾਂ ਨਾ ਦੇ। ਨਾਲ ਤੇਰੇ ਵਰਗੀਆਂ ਲੜਾਈ ਨੂੰ ਵਧਾਉਂਦੀਆਂ ਨੇ, ਘਟਾਉਂਦੀਆਂ ਨਹੀਂ। ਤੇ ਚੁੱਪ ਕਰਕੇ ਬੈਠੀ ਰਿਹਾ ਕਰ ਜਿੰਨੇ ਕੁ ਜੋਗੀ ਹੈਗੀ ਆ।
ਚਾਹ ਪੀ ਲੈ।
ਚੱਲ ਪੁੱਤ, ਚੁੱਪ ਕਰ ਮੇਰੀ ਧੀ, ਕੋਈ ਗੱਲ ਨਹੀਂ।
ਚੱਲੀਏ ਫਿਰ?
ਚਲੋ।
ਚਲੋ ਚਲੋ, ਹੁਣ ਕੋਈ ਗੱਲਬਾਤ ਨਹੀਂ ਹੋਣੀ ਚਾਹੀਦੀ ਹੈ। ਆਪਣੇ ਘਰ 'ਚ ਹੀ ਸਮੇਟ ਲਿਆ ਕਰੋ, ਨਿੱਕੀਆਂ ਮੋਟੀਆਂ ਸਾਰੇ ਘਰਾਂ 'ਚ ਹੁੰਦੀਆਂ ਵਾ, ਏਦਾਂ ਬੰਦਾ ਚੰਗਾ ਨਹੀਂ ਲੱਗਦਾ। ਅਸੀਂ ਆਣਾ ਤੁਹਾਨੂੰ ਪੁੱਛਦੇ ਰਹੀਏ, ਤੁਸੀਂ ਮੁੜ ਕੇ ਆਖੋ ਆਹ ਕੀਤਾ, ਉਹ ਕੀਤਾ ਵਾ। ਤੁਹਾਡੀਆਂ ਨੂੰਹਾਂ ਵਾ, ਤੁਸੀਂ ਜਾਣੋ ਜਿੱਦਾਂ ਵੀ ਹੁੰਦਾ ਵਾ।
ਕੋਈ ਨਹੀਂ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਗੱਲ, ਚੱਲ ਪਏ ਜੇ?
ਸਤਿ ਸ਼੍ਰੀ ਅਕਾਲ। ਚੱਲੀਏ ਹੁਣ ਫਿਰ, ਅਸੀਂ ਤੇ ਵਾਹਵਾ ਚਿਰ ਹੋ ਗਿਆ ਸਾਨੂੰ ਆਇਆਂ ਨੂੰ।
ਉਹ ਬਹਿੰਦੇ ਖੁੰਦੇ ਰਾਤ ਰਹਿੰਦੇ ਤੁਸੀਂ।
ਨਹੀਂ, ਹੁਣ ਤੁਹਾਨੂੰ ਪਤਾ ਘਰ ਤੇ ਹੈ ਨਹੀਂ ਕੋਈ, ਤੇ ਧਾਰਾਂ ਧੂਰਾਂ ਵੀ ਕੱਢਣੀਆਂ ਮੱਝਾਂ ਦੀਆਂ, ਪੱਠਾ ਦੱਥਾ ਪਾਉਣਾ।
ਅੱਛਾ, ਅੱਛਾ।
ਹਾਂ, ਫੇਰ ਸਹੀ ਕਿਤੇ।
ਉਹ ਮੈਂ ਕਹਿੰਦਾ 2 ਮਿੰਟ ਬਹਿੰਦੇ ਸੀ, ਆ ਜਾਓ।
ਮੈਂ ਨਾ ਹੁਣ ਨਾ ਬਸ ਚਾਹ ਪਾਣੀ ਪੀ ਲਿਆ ਵਾ। ਅੱਛਾ। ਤੇ ਵਾਹਵਾ ਚਿਰਾਂ ਦੇ ਡਏ ਅੰਦਰ ਗੱਲਾਂ ਬਾਤਾਂ ਕਰਨ।
ਠੀਕ, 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 ਠੀਕ।
ਤੇ ਕੋਈ ਨਹੀਂ, ਹੁਣ ਚੱਲਦੇ ਆ ਫੇਰ ਸਹੀ।
ਹੋਰ ਸੁਣਾਓ, ਬਾਕੀ ਠੀਕ ਠਾਕ ਪਰਿਵਾਰ?
ਸਭ ਠੀਕ ਠਾਕ, ਵਧੀਆ।
ਚਲੋ ਠੀਕ ਹੈ।
ਹਾਂਜੀ।
ਮੈਂ ਕਹਿੰਦਾ ਆਏ ਤੇ 2 ਮਿੰਟ ਬਹਿੰਦੇ ਸੀ, ਗੱਲਾਂ ਬਾਤਾਂ ਕਰਦੇ।
ਨਹੀਂ, ਚੱਲੀਏ ਹੁਣ, ਫਿਰ ਜਾਂਦਿਆਂ ਨੂੰ ਟਾਈਮ ਲੱਗਣਾ, ਤੁਹਾਨੂੰ ਪਤਾ ਠੰਡ ਦੇ ਦਿਨ ਵਾ, ਮੋਟਰਸਾਈਕਲ ਤੇ ਹਵਾ ਬੜੀ ਪੈਂਦੀ ਆ।
ਹਾਂਜੀ, ਇਹ ਤੇ ਗੱਲ ਹੈਗੀ ਆ।
ਹਨਾ?
ਹਾਂ, ਹਾਂ।
ਫਿਰ ਲੇਟ ਹੋ ਜਾਂਦਾ।
ਚੱਲ ਮੰਮੀ, ਚੰਗਾ ਹੋਇਆ ਚੱਲ ਗਏ ਆ, ਐਵੇਂ ਵਾਧੂ ਦੀ ਲੜਾਈ ਪੈ ਜਾਣੀ ਸੀ ਇੱਥੇ ਤਾਂ।
ਓ ਮੇਰੀ ਗੱਲ ਸੁਣੋ, ਆ ਪ੍ਰਾਹੁਣੇ ਕਦੋਂ ਆਏ ਤੇ ਕਦੋਂ ਗਏ ਆ?
ਇੱਧਰ ਹੋ ਜਾ ਪੁੱਤ।
ਹੈਂ?
ਚੰਗਾ ਹੋਇਆ ਚਲ ਗਏ ਆ।
ਹੈਂ?
ਸੱਦ ਤੇ ਮੈਂ ਬੈਠੀ।
ਅੱਛਾ।
ਫੇਰ ਮੈਂ ਵੇਲੇ ਨੂੰ ਪਛਤਾਵਾਂ ਕਿ ਗਲਤੀ ਮੈਂ ਕਿੱਦਾਂ ਕਰ ਲਈ ਏਡੀ ਵੱਡੀ। ਹੈਂ, ਮੈਂ ਤੇ ਇਹ ਸੋਚਿਆ ਸੀਗਾ ਵੀ ਚੱਲ ਉਹਦੀ ਮੰਮੀ ਡੈਡੀ ਆਉਣਗੇ, ਉਹਦੀ ਮੰਮੀ ਆਰਾਮ ਨਾਲ ਬਹਿ ਕੇ ਉਹਨੂੰ ਸਮਝਾਊਗੀ ਕੁਛ।
ਆਹੋ।
ਪਰ ਉਹਦੀ ਮੰਮੀ ਤੇ ਹੋਰ ਹੀ ਗੱਲਾਂ ਕਰੀ ਜਾਂਦੀ ਆ ਤੇ।
ਕੀ ਕਹਿੰਦੀ?
ਸਾਰਾ ਕਸੂਰ ਹੀ ਉਹਦੀ ਮੰਮੀ ਦਾ ਜੇ।
ਨਹੀਂ, ਕਹਿੰਦੀ ਕੀ ਸੀ?
ਕਹਿਣਾ ਕੀ ਆ, ਮੇਰੀ ਧੀ ਦਾ ਕਸੂਰ ਹੀ ਕੋਈ ਨਹੀਂਗਾ, ਸਾਰਾ ਸਿਆਪਾ ਹੀ ਇਹਦਾ ਵਾ, ਇਹਦੇ ਗਲ ਹੀ ਪਈ ਜਾਵੇ ਵਿਚਾਰੀ ਦੇ। ਹੈਂ?
ਹਾਂ।
ਮੈਂ ਤਾਂ ਹੈਰਾਨ ਹੋ ਗਈ ਵੀ ਏਦਾਂ ਦੀ ਮਾਂ ਕਿੱਦਾਂ ਹੋ ਸਕਦੀ ਆ।
ਪਰ ਗਲਤ ਕੀਤਾ ਨਹੀਂ ਉਹਨੂੰ, ਹੈਂ, ਨਵ ਨੂੰ?
ਨਾ ਨਾ, ਗਲਤ ਕਹਿਣਾ ਸੀਗਾ। ਉਹ ਤੇ ਮੈਂ ਫੋਨ ਕਰਕੇ ਪਿੰਦਰ ਨੂੰ ਉਹਨੂੰ ਡੱਕਿਆ ਉੱਥੇ, ਜੇ ਧੀ ਵੀ ਆ ਜਾਂਦੀ ਤੇ ਤਮਾਸ਼ਾ ਲੱਗਣਾ ਸੀ ਚੰਗਾ ਭਲਾ।
ਤੁਹਾਡਾ ਭਲਾ ਹੋ ਜੇ ਕਿਤੇ।
ਹੋਰ ਕੀ ਆ, ਮੈਂ ਤੇ ਛੇਤੀ ਛੇਤੀ ਹੱਥ ਜੋੜੇ ਵੀ ਕਿਸ ਤਰ੍ਹਾਂ ਚੱਲ ਜਾਣ ਹੁਣ ਇੱਥੋਂ।
ਉਹ ਮੈਂ ਤਾਂ ਉਹਨਾਂ ਦੇ ਬਾਹਾਂ ਫੜਿਆ, ਮੈਂ ਕਿਹਾ ਰੋਟੀ ਪਾਣੀ ਖਾ ਕੇ ਜਾਇਓ, ਰਾਤ ਰਹਿੰਦੇ ਮੈਂ ਕਿਹਾ।
ਹਾਏ ਹਾਏ, ਰਾਤ ਰਹਿੰਦੇ ਇੱਥੇ। ਆ 2 ਘੰਟੇ ਮੇਰੇ ਕੋਲ ਬਰਦਾਸ਼ਤ ਨਹੀਂ ਹੋਣ ਡਿਆ ਤੇ ਰਾਤਾਂ ਰੱਖਣ ਦੀ ਸੋਚਣ ਡਏ ਜੇ, ਹੈਂ? ਇਹਨੂੰ ਵਿਚਾਰੀ ਨੂੰ ਤਾਂ ਆਪਣੀ ਧੀ ਸਮਝਦੀ ਨੀ ਗੀ, ਕਿਤੇ 20-20 ਗੱਲਾਂ ਕੀਤੀਆਂ ਇਹਨੂੰ ਵਿਚਾਰੀ ਨੂੰ। ਹੈਂ? ਇੰਨੀ ਅਕਲ ਕਰਦੀ ਵੀ ਇਹਦੀ ਸੱਸ ਸਾਹਮਣੇ ਕੁਛ ਨਾ ਕਵਾਂ। ਤੇ ਜਿਹੜਾ ਇਹਦਾ ਡੈਡੀ ਆ ਨਾ, ਉਹਦੇ ਵਿਚਾਰੇ ਨਾਲ ਤੇ ਰੀਸ ਕੋਈ ਨਹੀਂ। ਇੰਨਾ ਚੰਗਾ ਤੇ ਭਲਾ ਮਾਨਸ ਬੰਦਾ ਵੀ ਗੱਲ ਨਹੀਂ ਕਰਨ ਵਾਲੀ। ਉਹ ਤੇ ਬਥੇਰਾ ਡੱਕੇ ਵੀ ਨਾ ਬੋਲ, ਨਾ ਬੋਲ, ਬਥੇਰੇ ਵਾਸਤੇ ਪਾਵੇ, ਪਰ ਉਹ ਕਿੱਥੋਂ? ਉਹ ਤੇ ਐਵੇਂ ਜਿੱਦਾਂ ਘਰੋਂ ਸੋਚ ਕੇ ਆਈ, ਪਰ ਜੰਗ ਕਰਕੇ ਆਉਣੀ ਮੈਂ।
ਉਹ ਫਿਰ ਮਤਰੇਈ ਸਮਝਦਾ ਇਹਨੇ ਨੂੰ।
ਸਹੀ ਗੱਲ ਵਾ।
ਹਨਾ?
ਚੱਲ ਕੋਈ ਨਹੀਂ ਪੁੱਤ, ਅਸੀਂ ਜੋ ਹੈਗੇ ਤੇਰੇ ਮਾਂ ਪਿਓ।
ਬਾਕੀ ਗੱਲ ਇੱਕ ਵਾ, ਉਹ ਜੀਵਨ, ਉਹ ਤੇ ਗੱਲ ਫਿਰ ਸੱਚੀ ਲੋਕੀ ਕਹਿੰਦੇ ਆ ਵੀ ਧੀ ਦਾ ਘਰ ਮਾਂ ਹੀ ਖਰਾਬ ਕਰਦੀ ਆ ਨਾ ਫਿਰ, ਹੈਂ? ਜੇ ਚੰਗੀ ਹੁੰਦੀ ਤੇ ਇਹਨੂੰ ਵੀ ਨਾਲ ਲਾ ਕੇ ਰੱਖਦੀ ਆਪਣੇ, ਤੇ ਉਹਦੀ ਗਲਤੀ ਕੱਢਦੀ।
ਇਹਨੂੰ ਵਿਚਾਰੀ ਨੂੰ ਕੀ ਨਾਲ ਲਾਉਣਾ ਉਹਨੇ, ਹੈਂ? ਉਹ ਜਿਹੜੀ ਵਿਆਹੀ ਉਹਨੂੰ ਵਸਣ ਦੇਵੇ, ਮੈਨੂੰ ਨਹੀਂ ਲੱਗਦਾ ਉਹਨੂੰ ਵਸਣ ਦਊਗੀ।
ਯਾਰ, ਹਾਲਾਤ ਤੇ ਥੋੜੇ ਇਹੋ ਜਿਹੇ ਲੱਗਣ ਡੇ ਮੈਨੂੰ ਵੀ।
ਆਹੋ।
ਹੈਂ?
ਹੁਣ ਮੈਂ ਪਿੰਦਰ ਨੂੰ ਫੋਨ ਕਰਨੀ ਆ, ਹੁਣ ਲੈ ਕੇ ਤੇ ਘਰ ਨੂੰ ਆ ਜਾ, ਇਹਨੂੰ ਚਲ ਗਈ ਆ ਮਾਂ ਇਹਦੀ।
ਚੱਲ ਵੇਖ ਲੈ ਕਿੱਦਾਂ ਕਰਨੀ ਆ।
ਹਾਂਜੀ, ਹਾਂਜੀ।
ਤੂੰ ਨਾ ਮੇਰਾ ਪੁੱਤ ਗੱਲ ਕਰੀਂ ਹੁਣ ਕਿਸੇ ਨਾਲ ਕੋਈ, ਹੈਂ?
ਨਹੀਂ, ਨਹੀਂ, ਮੈਂ ਤਾਂ ਨਹੀਂ ਕਰਦੀ।
ਠੀਕ ਨੀ?
ਹਾਂਜੀ।
ਆਹੋ, ਤੂੰ ਆਪਣੇ ਕੰਮ ਦਾ ਖਿਆਲ ਰੱਖਿਆ ਕਰ।
ਹਾਂਜੀ, ਹਾਂਜੀ।
ਇਹ ਤਾਂ ਵਿਚਾਰੀ ਮੈਨੂੰ ਬਥੇਰਾ ਡੱਕਦੀ ਸੀ, ਮੰਮੀ ਨਾ ਫੋਨ ਕਰਿਓ, ਤੁਸੀਂ ਕਾਹਨੂੰ ਫੋਨ ਕਰਤਾ ਵਾ? ਇਹਨੂੰ ਤਾਂ ਪਤਾ, ਇਹ ਤੇ ਭੁਗਤੀ ਹੈ ਨਾ ਵਿਚਾਰੀ ਇੱਥੇ ਸਾਰਾ ਕੁਛ।
ਉਹ ਤੇ ਗੱਲ ਵਾ ਨਾ ਸਾਰੀ।
ਹੈਂ? ਮੈਂ ਤੇ ਇਹ ਸੋਚ ਲਿਆ ਵੀ ਚੱਲ ਕੋਈ ਨਹੀਂ, ਮਾਂ ਕਿੱਡੀ ਵੀ ਮਾੜੀ ਹੋਵੇ ਨਾ, ਫਿਰ ਵੀ ਆਪਣੇ ਧੀ ਪੁੱਤ ਨੂੰ ਸਮਝਾਉਂਦੀ ਆ। ਪਰ ਇਹ ਤੇ ਮੈਂ ਅੱਜ ਕੁਛ ਵੱਖਰਾ ਹੀ ਵੇਖਿਆ ਵਾ।
ਉਹ ਯਾਰ, ਕਈ ਬੰਦੇ ਡੰਗਰ ਹੁੰਦੇ ਆ, ਗੱਲ ਨੂੰ ਮੁਕਾਉਂਦੇ ਨਹੀਂ, ਗੱਲ ਨੂੰ ਵਧਾਉਂਦੇ ਹੁੰਦੇ ਆ।
ਚੱਲ ਕੋਈ ਨਹੀਂ, ਮੈਂ ਤਾਂ ਸ਼ੁਕਰ ਕੀਤਾ ਵਾ ਗਏ ਆ। ਇਹ ਤੇ ਸਾਡੇ ਘਰ 'ਚ ਹੋਰ ਖਲਾਰਾ ਪੈ ਜਾਣਾ ਸੀ ਤੇ।
ਚੱਲ ਚੰਗਾ ਹੋ ਗਿਆ, ਚੱਲ ਗਏ ਟਾਈਮ ਨਾਲ ਤੇ।
ਚਾਹ ਲਿਆ ਦਾਂ ਤੁਹਾਨੂੰ, ਬਣੀ ਜੇ।
ਉਹ ਚੱਲ ਚਾਹ ਵੀ ਪੀਨੇ ਆ ਯਾਰ, ਹੋਰ ਕੰਮ ਧੰਦੇ ਨਹੀਂ ਮੁੱਕਦੇ।
ਆ ਗਏ ਪਰਮ?
ਆਹੋ, ਆ ਗਿਆ ਛੇਤੀ ਅੱਜ ਕੇ।
ਹੋ ਗਿਆ ਤੁਹਾਡਾ ਕੰਮ ਜਿਹੜਾ ਗਏ ਸੀ?
ਆਹੋ, ਕੰਮ ਹੋ ਗਿਆ ਵਾ। ਤੂੰ ਦੱਸ ਕਿੱਦਾਂ?
ਮੈਂ ਵੀ ਠੀਕ ਹੀ ਆਂ।
ਕਿਉਂ, ਕੀ ਹੋ ਗਿਆ?
ਮੈਂ ਤੁਹਾਨੂੰ ਦੱਸਣਾ ਸੀਗਾ, ਅੱਜ ਤੁਸੀਂ ਤਾਂ ਚਲ ਗਏ ਸਵੇਰੇ ਸਵੇਰੇ, ਇੱਥੇ ਇੰਨਾ ਕਲੇਸ਼ ਪਿਆ ਨਾ ਕਿ ਬਹੁਤਾ ਹੀ ਜ਼ਿਆਦਾ। ਪਹਿਲਾਂ ਤਾਂ ਨਵ ਮੰਮੀ ਦੇ ਨਾਲ ਲੜ ਪਈ ਬਿਨਾਂ ਗੱਲ ਤੋਂ ਹੀ, ਤੁਹਾਨੂੰ ਪਤਾ ਹੀ ਕਿੱਦਾਂ ਕਰਦੀ ਆ ਉਹ।
ਆਹੋ।
ਤੇ ਬਾਅਦ ਚ ਉਹਨੇ ਪਿੰਦਰ ਭਾਜੀ ਨੂੰ ਸਿਖਾਈਆਂ ਗੱਲਾਂ ਤੇ ਭਾਜੀ ਆਣ ਕੇ ਮੰਮੀ ਨੂੰ ਬੋਲੇ।
ਲੈ ਦੱਸ।
ਤੇ ਮੰਮੀ ਨੇ ਫੋਨ ਕਰ ਲਿਆ ਵੀ ਉੱਥੇ ਵਾਲੀ ਮੰਮੀ ਨੂੰ ਵੀ ਆਓ, ਤੇ ਉਹ ਆਏ ਸੀਗੇ ਹੁਣ, ਤੇ ਉਹ ਵੀ ਇੱਥੇ ਆਣ ਕੇ ਇੰਨਾ ਬੋਲਣ ਡਏ ਸੀਗੇ, ਤੇ ਉਹਨਾਂ ਦਾ ਕਰਕੇ ਥੋੜਾ ਜਿਹਾ ਹੋ ਗਿਆ ਵਾ।
ਤੇ ਜੇ ਆਏ ਸੀ ਤੇ ਮਿਲ ਕੇ ਜਾਂਦੇ ਮੈਨੂੰ।
ਮਿਲ ਕੇ ਕੀ ਜਾਣਾ ਸੀਗਾ, ਉਹਨਾਂ ਨੇ ਤਾਂ ਪੁੱਛਿਆ ਵੀ ਨਹੀਂ ਇੱਕ ਵਾਰ ਵੀ ਤੁਹਾਡਾ।
ਹੈਂ?
ਉਹ ਨਹੀਂ ਸਮਝਦੇ ਹੈਗੇ ਤੁਹਾਨੂੰ ਕੁਛ ਵੀ, ਤੇ ਨਾ ਮੈਨੂੰ ਨਹੀਂ ਕੁਛ ਸਮਝਦੇ, ਤੁਹਾਨੂੰ ਕੀ ਸਮਝਣਾ। ਉਹਨੂੰ ਤਾਂ ਬਸ ਇਹ ਸੀਗਾ ਵੀ ਨਵ, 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 ਹੋਰ ਨਹੀਂ ਉਹਨੂੰ ਕੁਛ ਵੀ ਦਿਸਦਾ। ਮੈਂ ਕਿਹਾ ਚੱਲ ਸਮਝਾਉਣਗੇ ਥੋੜਾ ਬਹੁਤਾ ਜੇ ਆਏ ਆ, ਉਹ ਤਾਂ ਉਲਟਾ ਮੰਮੀ ਨੂੰ ਬੋਲਣ ਡਏ ਸੀਗੇ ਇੱਥੇ।
ਲੈ ਦੱਸ।
ਤੇ ਅਸੀਂ ਤਾਂ
ਤੇ ਮੰਮੀ ਨੂੰ ਕਾਹਦੇ ਲਈ ਬੋਲਣ ਡਏ ਆ? ਮੰਮੀ ਦਾ ਕੋਈ ਕਸੂਰ ਵਾ? ਤੇ ਕਸੂਰ ਕੱਢਣਾ ਆਪਣੀ ਕੁੜੀ 'ਚ ਕੱਢਣ।
ਕੁੜੀ ਦਾ ਕੀ ਕਸੂਰ ਕੱਢਣਾ ਉਹਨਾਂ ਨੇ, ਤੁਹਾਨੂੰ ਪਤਾ ਹੀ ਆ। ਮੰਮੀ ਨੂੰ ਵੀ ਮੈਂ ਇਹੀ ਕਿਹਾ ਸੀ, ਮੈਂ ਕਿਹਾ ਰਹਿਣ ਦਿਓ, ਉਹਨਾਂ ਨੇ ਨਹੀਂ ਕਸੂਰ ਕੱਢਣਾ। ਪਰ ਫਿਰ ਵੀ ਉਹ ਹਟਦੇ ਨਹੀਂ ਗੇ, ਕਹਿੰਦੇ ਨਹੀਂ, ਦੱਸਣਾ ਹੀ ਆ ਇੱਕ ਵਾਰੀ ਉਹਨਾਂ ਨੂੰ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਹੁਣ ਫਿਰ ਅਸੀਂ ਭੇਜ ਦਿੱਤਾ। ਮੈਂ ਕਿਹਾ ਕਿਤੇ ਨਵ ਵੀ ਆ ਗਈ, ਇਹ ਨਾ ਹੋਵੇ ਗੱਲ ਵੱਧ ਜੇ ਇੱਥੇ।
ਜੱਸ, ਮੇਰੀ ਗੱਲ ਸੁਣ ਇੱਕ, ਤੇਰੀ ਮੰਮੀ ਮਾਸਾ ਡਰਦੀ ਨਹੀਂ ਤੇਰੇ ਡੈਡੀ ਤੋਂ?
ਡਰਨਾ ਕੀ ਆ, ਤੁਹਾਨੂੰ ਪਤਾ ਹੀ ਆ, ਉੱਥੇ ਡੈਡੀ ਵੀ ਤਾਂ ਆਪਣਾ ਟਾਈਮ ਪਾਸ ਹੀ ਕਰਨ ਡਏ ਆ ਉੱਥੇ। ਹੁਣ ਰੋਟੀ ਵੀ ਪੱਕੀ ਖਾਣੀ ਆ। ਅਸੀਂ ਦੋ ਸੀਗੀਆਂ, ਅਸੀਂ ਦੋਵੇਂ ਵਿਆਹੀਆਂ ਗਈਆਂ, ਹੁਣ ਉੱਥੇ ਹੈ ਵੀ ਕੌਣ ਵਾ? ਤੁਹਾਨੂੰ ਪਤਾ ਹੀ ਆ, ਡਰਨ ਵਾਲੀ ਕਿਹੜੀ ਗੱਲ ਹੁੰਦੀ ਆ, ਬੰਦਾ ਥੋੜਾ ਜਿਹਾ ਲਿਹਾਜ਼ ਰੱਖ ਲੈਂਦਾ ਵੀ ਚਲੋ ਕੀ ਕਹਿਣਾ ਵਾ, ਪਰ ਉਹਨਾਂ ਨੂੰ ਅੱਗੋਂ ਹੈ ਨਹੀਂ ਨਾ ਇਸ ਗੱਲ ਦੀ।
ਪਰ ਗੱਲ ਤੇ ਕਈ ਵਾਰੀ ਸਮਝਣੀ ਚਾਹੀਦੀ ਆ ਬੰਦੇ ਦੀ। ਇਹ ਥੋੜੀ ਆ ਜਦੋਂ ਆਏ ਬੋਲੀ ਜਾਓ, ਬੋਲੀ ਜਾਓ।
ਉਹ ਨਹੀਂ ਸਮਝਦੇ ਹੈਗੇ। ਚਲੋ ਛੱਡੋ, ਕੋਈ ਨਹੀਂ, ਆ ਜਾਓ ਮਾੜਾ ਜਿਹਾ, ਮੈਂ ਤੁਹਾਨੂੰ ਰੋਟੀ ਪਕਾ ਕੇ ਦੇ ਦਿੰਦੀ, ਹੁਣ ਖਾਣੀ ਆ।
ਚੱਲ ਪਕਾ ਫਿਰ ਰੋਟੀ। ਮੰਮੀ ਕਿੱਥੇ ਆ ਨਾਲੇ?
ਮੰਮੀ ਅੰਦਰ ਬੈਠੇ ਆ, ਤੁਸੀਂ ਇੱਕ ਵਾਰ ਚੱਲ ਜਾਣਾ ਸੀਗਾ। ਉਹ ਪਿੰਦਰ ਭਾਜੀ ਦਾ ਕਰਕੇ ਸਵੇਰ ਦੇ ਹੋਰ ਤਰ੍ਹਾਂ ਹੋ ਕੇ ਬੈਠੇ ਆ। ਇੱਕ ਵਾਰੀ ਸਮਝਾ ਦਿਓ ਕਿ ਤੁਸੀਂ ਨਾ ਟੈਨਸ਼ਨ ਲਓ, ਕੁਛ ਨਹੀਂ।
ਚਲ ਆ ਫਿਰ ਕਰਦਾ ਮੈਂ ਗੱਲ।
ਆਹੋ, ਆ ਜਾਓ।
ਇੱਧਰ ਆ, ਇੱਕ ਮਿੰਟ ਬਹਿ ਇੱਥੇ। ਬੱਲੇ ਬੱਲੇ, ਲੈ ਵੀ ਇੰਨਾ ਇਹ ਜਨਾਨੀ ਨੂੰ ਡੱਕਦਾ ਰਿਹਾ, ਬੋਲਣੋਂ ਹਟੀ ਨਹੀਂ ਉੱਥੇ।
ਤੇ ਜੇ ਮੈਂ ਨਾ ਨਾ ਬੋਲਦੀ ਏਦਾਂ ਗੁੱਸੇ ਦੇ ਨਾਲ, ਤੇ ਅਗਲੀ ਨੇ ਸਿਰ ਤੇ ਚੜ੍ਹਨਾ ਸੀ।
ਓ ਜਾ ਕੰਮ ਕਰ। ਓ ਵੇਖੀ ਦਾ ਵੀ ਹੋਈ ਅੱਗੇ ਰਿਸ਼ਤੇਦਾਰੀ ਕੀ ਆ।
ਰਿਸ਼ਤੇਦਾਰੀ, ਮੇਰੀ ਧੀ ਦਾ ਘਰ, ਮੈਨੂੰ ਡਰ ਨਹੀਂ ਪਿਆ ਉਹਦਾ ਹੈਗਾ।
ਤੇਰੀ ਧੀ ਦਾ ਘਰ ਵਾ ਤੇ ਫਿਰ ਉਹਨਾਂ ਨੂੰ ਮਾਰ ਦੇ ਜਾ ਕੇ।
ਕਿੱਦਾਂ ਚੱਪ ਚੱਪ ਗੱਲਾਂ ਕਰਦੀ, ਮੈਨੂੰ ਤਾਂ ਚੰਗੀ ਨਹੀਂ ਲੱਗਦੀ ਹੈਗੀ।
ਚੰਗੀ ਨਹੀਂ ਤੈਨੂੰ ਲੱਗਦੀ? ਉਦਾਂ ਤੈਨੂੰ ਚੰਗੀ ਲੱਗਦੀ ਕਿ ਤੈਨੂੰ ਕੁੜੀ ਵਿਆਹੁਣੀ?
ਕੁੜੀ ਵਿਆਹੁਣੀ, ਨਾ ਲੈਂਦੇ ਰਿਸ਼ਤਾ, ਆਪ ਹੀ ਆਏ ਸੀ। ਮੈਂ ਉਹਨਾਂ ਦੇ ਮਗਰ ਹੱਥ ਨਹੀਂ ਜੋੜਨ ਡਈ ਹੈਗੀ। ਜੇ ਉਹਨਾਂ ਦੇ ਮੁੰਡੇ ਦਾ ਕਿਤੇ ਹੁੰਦਾ ਹੁੰਦਾ ਨਾ।
ਹੁਣ ਹੀ ਸਮਝ ਜਾ।
ਮੇਰੀ ਸੁਣ ਲਓ ਗੱਲ, ਮੈਂ ਆਪਣੀ ਕੁੜੀ ਨੂੰ ਉਨੀ ਇੱਕੀ ਨਹੀਂ ਜੇ ਹੋਣ ਦੇਣੀ।
ਮੈਨੂੰ ਜੇ ਪਤਾ ਹੁੰਦਾ ਨਾ ਤੂੰ ਏਦਾਂ ਜਾ ਕੇ ਕਰਨੀ ਉੱਥੇ, ਮੈਂ ਤੇਰੇ ਨਾਲ ਨਹੀਂ ਜਾਣਾ।
ਇੱਕ ਉਹ ਵੱਡੀ ਦੂਜੀ ਜੱਸ ਸਿਆਣੀ ਬਣਨ ਲੱਗੀ, ਮੈਂ ਚੰਗੀ ਮੰਜੀ ਠੋਕੀ ਉਹਦੀ ਵੀ ਉੱਥੇ।
ਜੱਸ ਤੈਨੂੰ ਕੀ ਆਂਦੀ ਆ?
ਆਂਦੀ ਨਹੀਂ, ਮੈਂ ਆਪੇ ਸਮਝਾ ਲਾਂਗੀ। ਮੈਂ ਜੇ ਤੂੰ ਸਮਝਾਉਣ ਜੋਗੀ ਹੁੰਦੀ ਤਾਂ ਇੱਥੋਂ ਤੱਕ ਗੱਲਾਂ ਹੀ ਨਾ ਜਾਂਦੀਆਂ।
ਤੇ ਜੱਸ ਜਿੱਡਾ ਸਿਆਣਾ ਵੀ ਕੋਈ ਨਹੀਂਗਾ।
ਤੇ ਮੈਂ ਜੱਸ ਨੂੰ ਕੀ ਜਾਣਨੀ?
ਤੇ ਤੂੰ ਨਾ ਜਾਣ, ਮੈਂ ਤਾਂ ਜਾਣਦਾ ਨਾ।
ਮਰ ਗਿਆ ਸਾਰੀ ਉਮਰ ਜੱਸ ਦਾ, ਜੱਸ ਦਾ ਹੀ ਕਰ ਕਰ ਕੇ।
ਤੂੰ ਮਰ ਜਾ ਫਿਰ ਨਿੱਕੀ ਜਿਹੀ ਹੋਈ।